ਨੰਬਰ ਦੋ ਸੌ ਚਾਰ ਜਿਹੜਾ ਹੈਗਾ ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀ, ਇੱਕ ਸੌ ਤਿੰਨ ਤਿੰਨ ਸੌ ਚਾਰ ਬੀਐਨਐਸ ਦੇ ਵਿੱਚ ਥਾਣਾ ਟਿੱਬੇ ਦੇ ਵਿੱਚ। ਇਹਦੇ ਵਿੱਚ ਹੋਇਆ ਕੀ ਸੀਗਾ ਕਿ ਸਚਿਨ ਤਿਵਾੜੀ ਨਾਮ ਦਾ ਪੱਚੀ ਸਾਲ ਦਾ ਵਿਅਕਤੀ ਹੈਗਾ, ਇਹਦੀ ਜਿਹੜੀ ਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ, ਅਹ ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ, ਬਲਜੀਤ ਸਿੰਘ, ਰਾਜਾ ਭਾਰਤੀ ਤੇ ਨਿਖਲ, ਜਿਹੜੇ ਹੈਗੇ ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਰਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਅ, ਬਰਾਮਦ ਕਰ ਲਿਆ। ਇਸ ਦੀ ਥੋੜ੍ਹੀ ਕੇਸ ਦੀ ਕਹਾਣੀ ਇਹ ਕੀ ਹੈਗੀ ਹੈ ਕਿ ਸਚਿਨ ਤਿਵਾੜੀ ਜਿਹੜਾ ਸੀਗਾ, ਇਹ ਤੇ ਇਹ ਇਹਦੀ ਇੱਕ ਲੜਕੀ ਨਾਲ ਗੱਲ ਸੀਗੀ, ਥੋੜ੍ਹੀ ਸੀਗੀ ਆਪਣੇ ਫਰੈਂਡਸ਼ਿਪ ਸੀਗੀ। ਉਹਨੂੰ ਥੋੜ੍ਹੇ ਦੇਰ ਬਾਅਦ ਜਿਹੜਾ ਹੈਗਾ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਇਹ ਤੰਗ ਪਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ, ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗ ਗਈ, ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਇਹ ਪੀਜੀਆਈ ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਗਿਆ, ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ। ਔਰ ਇਸ ਮੁਕੱਦਮੇ ਦੇ ਵਿੱਚ ਸਰ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੀ।
ਸਰ, ਇਹ ਜਿਹੜੇ ਚਦਾਰ ਨੇ ਚਾਰੇ?
ਨਹੀਂ, ਯਾਰ ਦੋਸਤ ਨੇ ਜੀ ਇਹ।
ਯਾਰ ਦੋਸਤ।
ਯਾਰ ਦੋਸਤ।
ਕੁੜੀ ਦਾ ਬ੍ਰਦਰ ਹੈ ਸਰ ਨਾਲ?
ਇੱਕ ਬ੍ਰਦਰ ਹੈਗਾ ਜੀ।
ਇੱਕ ਬ੍ਰਦਰ, ਬਾਕੀ ਦਾ?
ਜੀ, ਯਾਰ ਇੱਕੀ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਪਹਿਲਾ ਮੁਕੱਦਮਾ ਇਹਨਾਂ ਤੇ ਕੋਈ ਨਹੀਂ ਦਰਜ ਹੈਗਾ।
ਤੇ ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਇਹ ਬੰਦੇ?
ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ। ਐਗਜ਼ੈਕਟਲੀ ਜਿਹੜੀ ਹੈ ਗੱਲ ਉਹ ਮੈਂ ਕਿੱਥੋਂ ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ ਕਿਉਂਕਿ ਸਾਡੇ ਕੇਸ ਦੀ ਡਿਟੇਲਸ ਨਹੀਂ।
ਜੀ।
ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਵਗੈਰਾ ਬਰਾਮਦਗੀ ਹੋ ਗਈ ਜੀ?
ਹਾਂ, ਉਹ ਇਹਨਾਂ ਦੀ ਪੁੱਛਗਿੱਛ ਨਿਸ਼ਾਨਦੇਹੀ ਤੇ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ।
ਜਿਹੜੇ ਵਿਅਕਤੀ ਦੀ ਡੈਥ ਹੋਈ, ਉਹ ਕਿੰਨੀ ਕੁ ਏਜ ਹੈਗੀ ਸਰ ਉਹਦੀ?
ਉਹਦੀ ਪੱਚੀ ਸਾਲ ਉਮਰ ਸੀਗੀ ਜੀ। ਨੰਬਰ ਦੋ ਸੌ ਚਾਰ ਜਿਹੜਾ ਹੈਗਾ ਅਠਾਈ ਤਰੀਕ ਨੂੰ ਅਸੀਂ ਦਰਜ ਕੀਤਾ ਸੀ, ਇੱਕ ਸੌ ਤਿੰਨ ਤਿੰਨ ਸੌ ਚਾਰ ਬੀਐਨਐਸ ਦੇ ਵਿੱਚ ਥਾਣਾ ਟਿੱਬੇ ਦੇ ਵਿੱਚ। ਇਹਦੇ ਵਿੱਚ ਹੋਇਆ ਕੀ ਸੀਗਾ ਕਿ ਸਚਿਨ ਤਿਵਾੜੀ ਨਾਮ ਦਾ ਪੱਚੀ ਸਾਲ ਦਾ ਵਿਅਕਤੀ ਹੈਗਾ, ਇਹਦੀ ਜਿਹੜੀ ਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ, ਅਹ ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ, ਬਲਜੀਤ ਸਿੰਘ, ਰਾਜਾ ਭਾਰਤੀ ਤੇ ਨਿਖਲ, ਜਿਹੜੇ ਹੈਗੇ ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਰਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਅ, ਬਰਾਮਦ ਕਰ ਲਿਆ। ਇਸ ਦੀ ਥੋੜ੍ਹੀ ਕੇਸ ਦੀ ਕਹਾਣੀ ਇਹ ਕੀ ਹੈਗੀ ਹੈ ਕਿ ਸਚਿਨ ਤਿਵਾੜੀ ਜਿਹੜਾ ਸੀਗਾ, ਇਹ ਤੇ ਇਹ ਇਹਦੀ ਇੱਕ ਲੜਕੀ ਨਾਲ ਗੱਲ ਸੀਗੀ, ਥੋੜ੍ਹੀ ਸੀਗੀ ਆਪਣੇ ਫਰੈਂਡਸ਼ਿਪ ਸੀਗੀ। ਉਹਨੂੰ ਥੋੜ੍ਹੇ ਦੇਰ ਬਾਅਦ ਜਿਹੜਾ ਹੈਗਾ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਇਹ ਤੰਗ ਪਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ, ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗ ਗਈ, ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਇਹ ਪੀਜੀਆਈ ਜਿਹੜਾ ਸੀਗਾ ਚੰਡੀਗੜ੍ਹ ਜਿਹੜਾ ਰੈਫਰ ਕੀਤਾ ਗਿਆ, ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ। ਔਰ ਇਸ ਮੁਕੱਦਮੇ ਦੇ ਵਿੱਚ ਸਰ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੀ।
ਸਰ, ਇਹ ਜਿਹੜੇ ਚਦਾਰ ਨੇ ਚਾਰੇ?
ਨਹੀਂ, ਯਾਰ ਦੋਸਤ ਨੇ ਜੀ ਇਹ।
ਯਾਰ ਦੋਸਤ।
ਯਾਰ ਦੋਸਤ।
ਕੁੜੀ ਦਾ ਬ੍ਰਦਰ ਹੈ ਸਰ ਨਾਲ?
ਇੱਕ ਬ੍ਰਦਰ ਹੈਗਾ ਜੀ।
ਇੱਕ ਬ੍ਰਦਰ, ਬਾਕੀ ਦਾ?
ਜੀ, ਯਾਰ।
ਤੋਂ ਇੱਕੀ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਹਮ, ਤੇ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਨਹੀਂ, ਪਹਿਲਾ ਮੁਕੱਦਮਾ ਇਹਨਾਂ ਤੇ ਕੋਈ ਨਹੀਂ ਦਰਜ ਹੈ।
ਜੀ, ਤੇ ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਇਹ ਬੰਦੇ?
ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ। ਐਗਜ਼ੈਕਟਲੀ ਜਿਹੜੀ ਹੈ ਗੱਲ ਉਹ ਮੈਂ ਕਿੱਥੋਂ ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ, ਕਿਉਂਕਿ ਸਾਡੇ ਕੇਸ ਦੀ ਡਿਟੇਲਸ ਨਹੀਂ।
ਜੀ।
ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਵਗੈਰਾ ਬਰਾਮਦੀ ਹੋ ਗਈ ਜੀ?
ਹਾਂ, ਉਹ ਇਹਨਾਂ ਦੀ ਪੁੱਛਗਿੱਛ ਨਿਸ਼ਾਨਦੇਹੀ ਤੇ ਜਿਹੜਾ ਹੈਗਾ ਉਹ ਬਰਾਮਦ ਕਰ ਰਹੇ।
ਜਿਹੜੇ ਵਿਅਕਤੀ ਦੀ ਡੈਥ ਹੋਈ, ਉਹ ਕਿੰਨੀ ਕੁ ਏਜ ਹੈਗੀ ਸਰ ਉਹਦੀ?
ਉਹਦੀ ਪੱਚੀ ਸਾਲ ਉਮਰ ਸੀਗੀ ਜੀ।
ਹੂੰ।